ਵਿਧਾਇਕ ਨੇ ਨਵੇਂ ਚੁਣੇ ਸਰਪੰਚਾਂ ਨਾਲ ਮੀਟਿੰਗ ਕਰ ਪਿੰਡਾਂ ਦੀਆਂ ਸੁਣੀਆਂ ਸਮੱਸਿਆਵਾਂ।
ਦੇਖੋ, ਮਨਰੇਗਾ ਦਾ ਜਿਹੜਾ ਮੇਨ ਮਕਸਦ ਹੈਗਾ, ਇਹ ਪਿੰਡਾਂ ਦੇ ਜਿਹੜੇ ਪਿੰਡਾਂ ਦੇ ਇਲਾਕੇ ਨੇ, ਇਹਨਾਂ ਵਾਸਤੇ ਜਿਹੜੇ ਗਰੀਬ ਲੋਕ ਨੇ, ਰੋਜ਼ਗਾਰ ਪੈਦਾ ਕਰਨਾ ਹੀ ਮੇਨ ਮਕਸਦ ਆ ਵੀ ਰੋਜ਼ਗਾਰ ਹੋਵੇ ਤੇ ਨਾਲ ਦੀ ਨਾਲ ਪਿੰਡਾਂ ਦੇ ਵਿੱਚ ਜਿਹੜੇ ਹੋਰ ਕੰਮ ਨੇ ਉਹ ਸਾਰੇ ਹੋਣ।
ਸਰਬ ਸੰਮਤੀ ਨਾਲ ਚੁਣੀਆਂ ਪੰਚਾਇਤਾਂ ਨੂੰ ਸਰਕਾਰ ਜਲਦ ਦੇਵੇਗੀ 5 ਲੱਖ ਦੀ ਗ੍ਰਾਂਟ। ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਬਲਾਕ ਪੰਚਾਇਤ ਦਫ਼ਤਰ ਵਿਖੇ ਨਵੇਂ ਚੁਣੇ ਗਏ ਸਰਪੰਚਾਂ ਨਾਲ ਮੀਟਿੰਗ ਕੀਤੀ ਗਈ ਅਤੇ ਪਿੰਡਾਂ ਦੀਆਂ ਸਮੱਸਿਆਵਾਂ ਸੁਣੀਆਂ। ਮੀਟਿੰਗ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਦਿਆਲਪੁਰਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਜੋ ਪੰਚਾਇਤਾਂ ਸਰਬ ਸੰਮਤੀ ਨਾਲ ਚੁਣੀਆਂ ਜਾਣਗੀਆਂ, ਉਹਨਾਂ ਨੂੰ 5 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਜੋ ਕਿ ਪਿੰਡ ਦੇ ਵਿਕਾਸ ਕਾਰਜ ਪਹਿਲ ਦੇ ਆਧਾਰ ਤੇ ਹੋਣ ਵਾਲੇ ਨੇ, ਉਸ ਦੀ ਤਜਵੀਜ਼ ਮੰਗੀ ਗਈ ਤਾਂ ਜੋ ਇਸ ਗ੍ਰਾਂਟ ਨਾਲ ਵਿਕਾਸ ਹੋ ਸਕੇ। ਉਹਨਾਂ ਕਿਹਾ ਕਿ ਪਿੰਡਾਂ 'ਚ ਅੱਜ ਜੋ ਜ਼ਿਆਦਾ ਸਮੱਸਿਆਵਾਂ ਸਾਹਮਣੇ ਆਈਆਂ ਨੇ, ਉਹ ਗੰਦੇ ਪਾਣੀ ਦੀ ਨਿਕਾਸੀ ਲਈ ਬਣੇ ਟੋਭਿਆਂ ਸੰਬੰਧੀ ਹੈ। ਇਸ ਦੇ ਹੱਲ ਲਈ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾਣਗੇ। ਵਿਧਾਇਕ ਦਿਆਲਪੁਰਾ ਨੇ ਕਿਹਾ ਕਿ ਅੱਜ ਮੀਟਿੰਗ 'ਚ ਪੰਚਾਇਤਾਂ ਨੂੰ ਪ੍ਰੇਰਿਤ ਕੀਤਾ ਗਿਆ ਕਿ ਉਹ ਮਨਰੇਗਾ ਯੋਜਨਾ ਤਹਿਤ ਵੱਧ ਤੋਂ ਵੱਧ ਪਿੰਡਾਂ 'ਚ ਵਿਕਾਸ ਕਾਰਜ ਕਰਵਾਉਣ, ਜਿਸ ਨਾਲ ਪਿੰਡ ਵਾਸੀਆਂ ਨੂੰ ਰੁਜ਼ਗਾਰ ਵੀ ਮਿਲੇਗਾ ਤੇ ਜੋ ਉਹਨਾਂ ਦੇ ਪਹਿਲ ਦੇ ਆਧਾਰ ਤੇ ਹੋਣ ਵਾਲੇ ਕੰਮ ਨੇ, ਉਹ ਵੀ ਹੋਣਗੇ। ਉਹਨਾਂ ਪੰਚਾਇਤਾਂ ਨੂੰ ਵੀ ਅਪੀਲ ਕੀਤੀ ਕਿ ਚੁਣੇ ਗਏ ਪੰਚ ਤੇ ਸਰਪੰਚ ਗੁੱਟਬਾਜ਼ੀ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੀਆਂ ਸਮੱਸਿਆਵਾਂ ਦੇ ਹੱਲ ਅਤੇ ਵਿਕਾਸ ਕਾਰਜਾਂ ਲਈ ਯਤਨ ਕਰਨਗੇ। ਉਹਨਾਂ ਕਿਹਾ ਕਿ ਵਿਕਾਸ ਕਾਰਜਾਂ 'ਚ ਭ੍ਰਿਸ਼ਟਾਚਾਰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਸਰਕਾਰ ਤੇ ਲੋਕਾਂ ਦਾ ਪੈਸਾ ਸਮੁੱਚੇ ਢੰਗ ਨਾਲ ਖਰਚ ਕੀਤਾ ਜਾਵੇਗਾ। ਵਿਧਾਇਕ ਦਿਆਲਪੁਰਾ ਨੇ ਕਿਹਾ ਕਿ ਪੰਚਾਇਤਾਂ ਨਾਲ ਹਰੇਕ ਮਹੀਨੇ ਮੀਟਿੰਗ ਹੋਵੇਗੀ ਤਾਂ ਜੋ ਪਿੰਡਾਂ 'ਚ ਜੋ ਵੀ ਵਿਕਾਸ ਕਾਰਜ ਚੱਲ ਰਹੇ ਨੇ, ਉਸ ਸੰਬੰਧੀ ਰਿਪੋਰਟ ਲਈ ਜਾ ਸਕੇ।
ਪਿੰਡ ਲਵਾਨਗੜ੍ਹ ਤੋਂ। ਮੀਟਿੰਗ ਵਿੱਚ ਅੱਜ MLA ਸਾਹਿਬ ਆਏ ਸੀਗੇ, ਦਿਆਲਪੁਰਾ ਸਾਹਿਬ ਜੀ, ਤੇ ਉਹਨਾਂ ਨੇ ਆਪਣੇ ਆਪਣੇ ਵਿਚਾਰ ਵੀ ਦੱਸੇ ਤੇ ਆਪਣੇ ਸਰਪੰਚਾਂ ਤੋਂ ਵੀ ਪੁੱਛਿਆ ਵੀ ਉਹਨਾਂ ਨੂੰ ਪਿੰਡਾਂ ਵਿੱਚ ਕੀ ਕੀ ਦਿੱਕਤਾਂ ਆ ਰਹੀਆਂ ਨੇ। ਹਾਂਜੀ, ਸਾਡੇ ਪਾਣੀ ਵਾਲੇ ਟੋਭੇ ਕਾਫੀ ਓਵਰ ਹੋਏ ਹੋਏ ਆ ਜਿਹੜੇ, ਉਹਨਾਂ ਦੇ ਬਾਰੇ ਕਿਹਾ ਸੀਗਾ ਤੇ ਉਹਦੇ ਵਿੱਚ ਵੀ ਸਾਡੇ ਕੋਲ ਪੰਚਾਇਤ ਫੰਡ ਹੈ ਨਹੀਂ ਗਾ ਹਜੇ, ਇਸ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ ਸਾਨੂੰ। ਤੇ ਕੁਛ ਸਾਡੇ ਸੀਵਰੇਜ ਦੀਆਂ ਜਿਹੜੇ ਆ ਰੁਕੇ ਹੋਏ ਆ, ਅਸੀਂ ਉਹਨਾਂ ਬਾਰੇ ਕਿਹਾ ਵੀ ਅਸੀਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਕਰਕੇ, ਚਾਹੇ ਆਪਣੇ ਪੱਲਿਓਂ ਹੀ ਲਾ ਕੇ, ਅਸੀਂ ਉਹਨਾਂ ਨੂੰ ਸਫਾਈ ਕਰਾਵਾਂਗੇ ਤਾਂ ਕਿ ਪਾਣੀ ਜਿਹੜਾ ਆ ਓਵਰ ਹੋ ਰਿਹਾ ਆ, ਉਹ ਦੂਸਰੀ ਸਾਈਡ ਜਾਣਾ।
ਕਿੱਦਾਂ ਰਹੀ ਤੁਹਾਡੇ ਹਿਸਾਬ ਨਾਲ?
ਮੀਟਿੰਗ ਬਹੁਤ ਵਧੀਆ ਰਹੀ। MLA ਸਾਹਿਬ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਸਾਰੇ ਸਰਪੰਚਾਂ ਦੀਆਂ ਗੱਲਾਂ ਸੁਣੀਆਂ ਤੇ ਆਪਣੇ ਵਿਚਾਰ ਵੀ ਦੱਸੇ ਤੇ ਸਾਡੇ ਵੀ ਸੁਣੇ। ਹਾਂਜੀ।
ਸਮੱਸਿਆਵਾਂ ਸੁਣੀਆਂ ਤੋਂ ਹਨਾ, ਤੇ ਕੰਮ ਸਾਨੂੰ ਇਹ ਆ ਵੀ ਹੁਣ ਜਿਵੇਂ ਵੀ ਪਿੰਡਾਂ 'ਚ ਕੰਮ ਚੱਲਦੇ ਨੇ ਮਨਰੇਗਾ 'ਚ ਹੁਣ, ਚਾਹੇ ਦੂਜੇ ਲੋਟ ਦੀ ਸਮੱਸਿਆ ਆਉਂਦੀ ਆ, ਉਹ ਸੁਣੀਆਂ ਕੀਤੀਆਂ, ਸਾਂਝੀਆਂ ਕੀਤੀਆਂ ਨੇ।
ਤੇ ਨਾਲ ਦੀ ਨਾਲ ਜਿਹੜੇ ਗਾਹਾਂ ਕੰਮ ਤੋਰਨੇ, ਚਾਹੇ ਗਰਾਊਂਡਾਂ ਦੇ ਨੇ, ਚਾਹੇ ਟੋਭਿਆਂ ਦੇ ਨੇ, ਤੇ ਉਹਨਾਂ ਨਾਲ ਸਾਰੇ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਆਪਸ ਦੇ ਵਿੱਚ। ਉਹ ਸਰਕਾਰ ਨੇ ਮੰਗਾ ਲਿਆ ਜੀ, ਪੂਰੇ ਪੰਜਾਬ ਦੇ ਵਿੱਚ ਇਹ ਸਰਪੰਚ ਜਿਹੜੇ ਪਿੰਡ 'ਚ ਸਹਿਮਤੀ ਨਾਲ ਚੁਣੇ ਨੇ, ਉਹਨਾਂ ਤੋਂ ਮਤਲਬ ਪੁੱਛਿਆ ਗਿਆ ਵੀ ਜਿਹੜੀ ਗ੍ਰਾਂਟ ਆ ਮਤਲਬ ਕਾਹਦੇ ਵਾਸਤੇ ਖਰਚਣੀ ਹੈ, ਤੇ ਉਹ ਮੇਰੇ ਖਿਆਲ 'ਚ ਜਲਦੀ ਉਹ ਆ ਜੂਗੀ ਜੀ ਉਹ ਵੀ।
ਸਮੱਸਿਆ ਵੀ ਸੁਣੀ ਗਈ, ਕੀ ਕੀ ਸਮੱਸਿਆ, ਮੇਨ ਸਮੱਸਿਆ ਕੀ ਹੈ ਪਿੰਡਾਂ ਦੀਆਂ ਆਮ ਜ਼ਿਆਦਾ?
ਸਮੱਸਿਆਵਾਂ ਜਿਹੜੀਆਂ ਅੱਜ ਦੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਵੀ ਵੱਡੀ ਸਮੱਸਿਆ ਪਿੰਡਾਂ 'ਚ ਬਣੀ ਹੋਈ ਆ, ਉਹ ਟੋਭੇ ਨੇ ਜੀ, ਹੈ ਨਾ। ਤੇ ਪਾਣੀ ਤੁਹਾਨੂੰ ਪਤਾ ਹੀ ਹੈ ਵੀ ਹੁਣ ਇੱਕ ਲੋ ਵੀ ਸੰਜਮ ਨਾਲ ਵਰਤਣਾ ਚਾਹੀਦਾ, ਪਰ ਜਿਹੜੀ ਅੱਜ ਸਭ ਤੋਂ ਵੱਡੀ ਸਮੱਸਿਆ ਮੈਨੂੰ ਲੱਗਦੀ ਹੈ ਪਿੰਡਾਂ 'ਚ ਬਣੀ ਹੋਈ ਆ, ਉਹ ਪਿੰਡਾਂ ਦੇ ਟੋਭੇ ਨੇ ਜੀ। ਤੇ ਉਹਦਾ ਕੋਈ ਹੱਲ ਚਾਹੇ ਤਾਂ ਸਿੰਚਾਈ ਕਰ ਲਈਏ ਗਾਹਾਂ ਜਾਂ ਫਿਰ ਜਿਵੇਂ ਵੀ ਆ ਉਸ ਹਿਸਾਬ ਨਾਲ ਕਰੂਗੀ ਜੀ।
ਤੇ ਮਨਰੇਗਾ ਯੋਜਨਾ ਤਹਿਤ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਵੀ ਕੰਮ।
ਮੇਰਾ ਤਾਂ ਮੇਨ ਇਹੀ ਮਕਸਦ ਜੀ, ਮੈਂ ਇਹਨਾਂ ਨੂੰ ਕਿਹਾ ਵੀ ਚਲੋ ਫੰਡ ਤਾਂ ਹੈਗੇ ਨੇ, ਨਿੱਜੀ ਆਮਦਨਾਂ ਵੀ ਹੈਗੀਆਂ ਨੇ ਪਿੰਡਾਂ ਦੇ ਵਿੱਚ, ਕਿਉਂਕਿ ਪਿੰਡਾਂ ਵਿੱਚ 100-100, 150-150, 200-200 ਕਿੱਲਾ ਵੀ ਹੈਗਾ, ਵੀ ਮਨਰੇਗਾ ਦਾ ਜਿੰਨਾ ਵੀ ਆਪਾਂ ਲਾਹਾ ਲੈ ਸਕੀਏ ਉਨਾ ਵਧੀਆ ਜੀ। ਜਿੰਨਾ ਆਪਾਂ ਮਨਰੇਗਾ 'ਚ ਪਿੰਡ ਦੇ ਉੱਪਰ ਡਿਵੈਲਪਮੈਂਟ ਦੇ ਕੰਮ ਕਰੀਏ, ਜਿੰਨਾ ਆਪਾਂ ਲੋਕਾਂ ਵਾਸਤੇ ਰੋਜ਼ਗਾਰ ਪੈਦਾ ਕਰ ਸਕੀਏ, ਕਿਉਂਕਿ ਮਨਰੇਗਾ ਦਾ ਜਿਹੜਾ ਮੇਨ ਮਕਸਦ ਹੈਗਾ, ਇਹ ਪਿੰਡਾਂ ਦੇ ਜਿਹੜੇ ਪਿੰਡਾਂ ਦੇ ਇਲਾਕੇ ਨੇ, ਇਹਨਾਂ ਵਾਸਤੇ ਜਿਹੜੇ ਗਰੀਬ ਲੋਕ ਨੇ, ਰੋਜ਼ਗਾਰ ਪੈਦਾ ਕਰਨਾ ਹੀ ਮੇਨ ਮਕਸਦ ਆ, ਵੀ ਰੋਜ਼ਗਾਰ ਹੋਵੇ ਤੇ ਨਾਲ ਦੀ ਨਾਲ ਪਿੰਡਾਂ ਦੇ ਵਿੱਚ ਜਿਹੜੇ ਹੋਰ ਕੰਮ ਨੇ ਉਹ ਸਾਰੇ ਹੋਣ।
ਕੋਈ ਸ਼ਿਕਾਇਤ ਵੀ ਆਈ ਕਿਸੇ ਦੀ ਵੀ, ਕੋਈ ਅਧਿਕਾਰੀ ਜਾਂ ਕੋਈ ਕਰਮਚਾਰੀ ਕੋਈ ਤੰਗ ਪਰੇਸ਼ਾਨ?
ਨਹੀਂ, ਚਲੋ ਉਹ ਮਾੜਾ ਮੋਟਾ ਇਹ 'ਚ ਹੁੰਦਾ ਹੀ ਰਹਿੰਦਾ, ਤੁਹਾਨੂੰ ਪਤਾ ਹੀ ਹੈ। ਅਸਲ 'ਚ ਕਈ ਵਾਰ ਹੁਣ ਸਟਾਫ ਵੀ ਘੱਟ ਹੈਗਾ, ਇਹਨਾਂ ਵੀ ਕੋਲ ਵੀ ਕਈ ਕਈ ਪਿੰਡ ਨੇ ਨਾ, ਰਲ ਮਿਲ ਕੇ ਇਹੀ ਆ ਵੀ ਆਪਾਂ ਸਾਰੇ ਜਦੋਂ ਕੰਮ ਹੋਣਾ ਹੈ ਸਾਰਾ ਰਲ ਕੇ ਹੀ ਹੋਣਾ ਨਾ, ਕੋਈ ਇੱਕ ਵੀ ਕੜੀ ਇਹਦੇ ਵਿੱਚ ਨਹੀਂ ਸਹੀ ਕੰਮ ਕਰਦੀ ਤਾਂ ਉਹਦਾ ਕੰਮ ਪ੍ਰਭਾਵ ਤੇ ਪੈਣਾ ਪੈਣਾ, ਚਾਹੇ ਬਤੌਰ ਮੇਰੀ ਗੱਲ ਕਰ ਲਈਏ, ਦਫ਼ਤਰ ਚੋਂ ਕਹਿ ਲਈਏ ਜਾਂ ਸਰਪੰਚਾਂ ਨੂੰ ਕਹਿ ਲਈਏ, ਇਹ ਸਾਰਿਆਂ ਦੇ ਵਿੱਚ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ ਕਿ ਟੀਮ ਬਣ ਕੇ ਕੰਮ ਕਰਨ ਦੀ ਬਹੁਤ ਵੱਡੀ ਜ਼ਰੂਰਤ ਆ।
ਪਿੰਡਾਂ ਵਿੱਚ ਜਿੱਦਾਂ ਸ਼ਿਕਾਇਤਾਂ ਆਉਂਦੀਆਂ ਨੇ ਕੋਈ ਘਪਲੇਬਾਜ਼ੀ ਦੀਆਂ ਜਾਂ ਕੋਈ ਇੱਦਾਂ ਭ੍ਰਿਸ਼ਟਾਚਾਰ ਦੀਆਂ, ਪਹਿਲਾਂ ਆਉਂਦੀਆਂ ਰਹੀਆਂ ਨੇ, ਉਹ ਤੁਹਾਡੀ ਸਰਕਾਰ ਹੈ, ਨਵੇਂ ਚੁਣੇ ਗਏ ਸਰਪੰਚ ਹੈ ਜੀ।
ਨਹੀਂ, ਮੈਂ ਪਿਛਲੀ ਗੱਲ ਦਾ ਦੇਖੋ, ਇਹ ਸਿਆਸੀ ਵਾਲੀ ਗੱਲ ਉਹ ਹੁੰਦੀ ਹੈ, ਕਿਉਂਕਿ ਅੱਗੇ ਹੁੰਦਾ ਜਿਹੜਾ ਕੰਮ ਹੁੰਦਾ ਸੀ ਵੀ ਪਰਚੇ ਵਾਲੀ ਕਹਾਣੀ ਜਾਂ ਦੇਖਣਾ ਜੀ ਕੀ ਕੀ ਹੋ ਗਿਆ, ਹੈ ਨਾ, ਉਹ ਚੀਜ਼ਾਂ ਤੋਂ ਮੈਂ ਸਰ ਹੁਣ ਵੀ ਇਹਨਾਂ ਨਾਲ ਸਾਰਿਆਂ ਨਾਲ ਇਹੀ ਗੱਲ ਸਾਂਝੀ ਕੀਤੀ ਆ ਵੀ ਉਹਨਾਂ ਚੀਜ਼ਾਂ ਨੂੰ ਸਾਈਡ 'ਤੇ ਛੱਡ ਕੇ, ਕਿਉਂ ਟਾਈਮ ਮਿਲਿਆ ਆਪਾਂ ਨੂੰ ਨਾ, ਜਿਵੇਂ ਮੈਨੂੰ ਦਿੱਤਾ ਲੋਕਾਂ ਨੇ ਇੱਥੇ ਕੰਮ ਕਰਨ ਦਾ, ਸੇਮ ਸਾਰਿਆਂ ਦੇ ਵੱਡਾ ਭਰੋਸਾ ਕਰਕੇ ਸਰਪੰਚਾਂ ਨੂੰ ਜਿਤਾਇਆ, ਬਹੁਤ ਮਾਣ ਵਾਲੀ ਗੱਲ ਆ। ਇੱਕ ਪਿੰਡ ਦੀ ਜ਼ਿੰਮੇਵਾਰੀ ਨਿਭਾਉਣ ਵਾਸਤੇ ਜਿਹੜਾ ਇਹਨਾਂ ਚੁਣਿਆ, ਸੰਮਤੀ ਨਾਲ ਚੁਣੇ ਨੇ ਬਹੁਤ ਸਰਪੰਚ, ਤਾਂ ਮੈਂ ਕਹਿੰਦਾ ਉਹ ਬਹੁਤ ਵਧੀਆ ਗੱਲ ਆ। ਤੇ ਇਹੀ ਹੈ ਵੀ ਸਾਰੀਆਂ ਚੀਜ਼ਾਂ ਤੋਂ ਸਾਈਡ ਤੋਂ ਹਟ ਕੇ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਜਿੰਨਾ ਵੀ ਵਿਕਾਸ ਕਾਰਜ ਪਿੰਡਾਂ ਦਾ ਕਰ ਸਕਦੇ ਨੇ, ਉਨਾ ਵਧੀਆ ਗੱਲ ਹੈ ਜੀ।